ਮਿੰਟੂ ਜੀ, ਇੱਕ ਖਬਰ ਅੱਜ ਪੜ੍ਹੀ, ਚੁੱਪ ਚਪੀਤੇ ਜੇ ਖਬਰ ਆਈ ਤੇ ਚੁੱਪ ਚਪੀਤੇ ਜੇ ਖਬਰ ਨੇ ਹੈਰਾਨ ਕਰਤਾ ਕਿ Manjinder Singh Lalpura ਹੋਰਾਂ ਨੂੰ ਚਾਰ ਹਫ਼ਤਿਆਂ ਦੀ ਪੈਰੋਲ ਮਿਲ ਗਈ ਹੈ ਜੀ, ਛੁੱਟੀ ਮਿਲ ਗਈ ਹੈ ਉਹਨਾਂ ਨੂੰ।
ਅਖਬਾਰ 'ਚ ਖਬਰ ਲੱਗੀ।
ਹਾਂਜੀ, ਤੇ ਅਖਬਾਰ 'ਚ ਖਬਰ ਲੱਗੀ ਹੈ, ਪਰ ਛੁੱਟੀ ਮਿਲੀ ਨੂੰ ਵੀ ਕਹਿੰਦੇ ਦੋ ਤਿੰਨ ਦਿਨ ਹੋ ਗਏ ਆ, ਉਹ ਤੇ ਬਾਹਰ ਨਹੀਂ ਨਿਕਲੇ, ਵੈਸੇ ਪਤਾ ਨਹੀਂ ਲੱਗਿਆ ਬਹੁਤਾ। ਪਰ ਇਹ ਅਚਾਨਕ ਜਿਹੇ ਕੰਮ ਹੋ ਗਿਆ ਕਿ ਜਿਹੜੇ ਜ਼ੋਰ ਲਾ ਰਹੇ ਸੀ, ਜਿਨ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਉਹ ਪੈਰੋਲ ਵਾਸਤੇ ਜ਼ੋਰ ਲਾ ਰਹੇ ਆ, ਉਹਨਾਂ ਨੂੰ ਮਿਲੀ ਨਹੀਂ, ਤੇ ਇੱਧਰ ਜਨਾਬ ਹੋਰਾਂ ਨੂੰ ਆਰਾਮ ਨਾਲ ਹੀ ਮਿਲ ਗਈ ਹੈ ਚੁੱਪ ਚਪੀਤੇ ਹੀ।
ਦੇਖੋ, ਇਹਦੇ ਤੋਂ ਵੀ ਇੰਟਰਸਟਿੰਗ ਮੇਰੇ ਕੋਲ ਜਾਣਕਾਰੀ ਆ।
ਹੂੰ।
ਚਲੋ, ਇਹ ਤੁਹਾਨੂੰ ਜਾਣਕਾਰੀ ਮਿਲੀ ਮੀਡੀਆ ਦੇ ਥਰੂ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦਾ।
ਜੀ ਜੀ।
ਮੇਰੇ ਕਿਸੇ ਦੋਸਤ ਨੇ ਆਰਟੀਆਈ ਪਾਈ ਇੱਕ ਵਿਧਾਨ ਸਭਾ ਦੇ ਸੈਕਟਰੀਏਟ ਨੂੰ ਕਿ ਬਈ ਕਿੰਨੀ ਸਜ਼ਾ ਹੋਣ ਤੋਂ ਬਾਅਦ ਜਿਹੜੀ ਮੈਂਬਰਸ਼ਿਪ ਹੈ ਕਿਸੇ ਦੀ ਹੋ ਜਾਂਦੀ ਆ।
ਹੂੰ। ਹੂੰ।
ਠੀਕ ਹੈ ਜੀ।
ਜੀ।
ਫਿਰ ਉਸ ਤੋਂ ਬਾਅਦ ਲਾਲਪੁਰਾ ਸਾਹਿਬ ਦਾ ਸਟੇਟਸ ਪੁੱਛਿਆ।
ਹੂੰ।
ਕਮਾਲ ਦੀ ਗੱਲ ਹੈ ਕਿ ਰਿਪਲਾਈ ਪਤਾ ਕੀ ਹੈ ਕਿ Manjinder Singh Lalpura ਅੱਜ ਵੀ ਵਿਧਾਇਕ ਹਨ।
ਹੂੰ।
ਅਤੇ ਇਸ ਤੋਂ ਇਲਾਵਾ ਸਿਰਫ ਇਹ ਹਵਾਲਾ ਦੇ ਕੇ ਛੱਡ ਦਿੱਤਾ ਗਿਆ ਕਿ ਬਾਕੀ ਚੀਜ਼ਾਂ ਚੈੱਕ ਕਰਨੀਆਂ ਤੇ ਜੋ ਜਨ ਪ੍ਰਤੀਨਿਧੀ ਐਕਟ ਆ ਤੁਸੀਂ ਉਹ ਚੈੱਕ ਕਰ ਲਓ, ਲਓ ਕਰ ਲਓ ਕਿ ਉਹਨੂੰ ਪੰਡਾ।
ਹੂੰ। ਪੜ੍ਹੋ, ਹਾਂ ਜੀ।
ਹੁਣ ਉਸਨੇ ਅਪੀਲ ਪਾਈ ਆ ਕਿ ਬਈ ਫਿਰ ਤੁਹਾਡਾ ਕੰਮ ਕੀ ਆ?
ਹੂੰ।
ਹੁਣ ਤੁਸੀਂ ਇਹ ਦੇਖੋ ਕਿ ਕਿੱਡੀ ਗੱਲ ਗੋਲਮੋਲ ਹੈ ਕਿ ਵਿਧਾਨ ਸਭਾ ਦੇ ਨਿਯਮ ਨੋਟੀਫਾਈਡ ਹੁੰਦੇ ਆ, ਤੁਸੀਂ ਨਿਯਮਾਂ ਦਾ ਹਵਾਲਾ ਵੀ ਨਹੀਂ ਦੇ ਰਹੇ।
ਹੂੰ। ਜੀ।
ਮੈਂ ਤੁਹਾਨੂੰ ਖਬਰ ਚੋਂ ਖਬਰ ਕੱਢ ਕੇ ਦੇ ਰਿਹਾ ਵਾਂ ਕਿ ਕਮਾਲ ਦੀ ਗੱਲ ਇਹ ਆ ਕਿ ਜਿਹੜੇ ਲੋਕ ਆਰਟੀਆਈ ਐਕਟਿਵਿਜ਼ਮ ਕਰਕੇ ਇੱਥੋਂ ਤੱਕ ਪਹੁੰਚੇ ਸਨ, ਉਹਨਾਂ ਨੇ ਆਰਟੀਆਈ ਕਿੱਡੀ ਲੰਗੜੀ ਕਰ ਦਿੱਤੀ ਆ ਕਿ ਇਹ ਵੀ ਦੱਸਣ ਤੋਂ ਕਤਰਾਉਂਦੇ ਪਏ ਆ ਕਿ ਭਾਈ ਆਪਾਂ ਕਿੰਨੀ ਵਾਰੀ ਦੱਸਿਆ ਨਿਯਮ ਕੱਢ ਕੇ ਕਿ ਸੁਪਰੀਮ ਕੋਰਟ ਦੀ ਰੂਲਿੰਗ ਹੈ, ਉਹਦੇ ਤੋਂ ਬਾਅਦ ਤੁਹਾਡੇ ਸਾਹਮਣੇ ਰਾਹੁਲ ਗਾਂਧੀ ਦਾ ਕੇਸ ਇੱਕ ਲੈਂਡਮਾਰਕ ਮਿਸਾਲ ਹੈ, ਤੋਂ Lily Thomas versus Union of India, ਉਹ ਸਾਰਾ ਕੁਝ ਜਿਹੜਾ ਹੈ ਉਹ ਇੱਥੇ ਤੁਹਾਡੇ ਸਨਮੁਖ ਹੈ ਬਈ।
ਹੂੰ ਹੂੰ। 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 ਜੀ। ਹੂੰ। ਹੂੰ।
ਉਹ ਕੋਈ
ਉਹਨੂੰ ਗੋਲਦੇ ਹੀ ਨਹੀਂ ਕੁਛ।
ਅੱਛਾ, ਜਿਹੜੀ ਪੈਰੋਲ ਆ, ਪੈਰੋਲ ਦੇਖੋ ਕਿਸੇ ਵੀ ਕੈਦੀ ਦਾ ਅਧਿਕਾਰ ਖੇਤਰ ਆ, ਉਹ ਆਪਣੇ ਅਧਿਕਾਰ ਦੀ ਵਰਤੋਂ ਕਰ ਸਕਦਾ।
ਹੂੰ।
ਮੈਂ ਜੇ ਇਹਨਾਂ ਦੀ ਮਤਲਬ ਕਿ ਪੈਰੋਲ ਤੇ ਕੋਈ ਵਿਰੋਧਤਾ ਜਤਾਵਾਂ ਤੇ ਫਿਰ ਦੂਜੇ ਜਿਹੜੇ ਕੈਦੀ ਆ ਜਾਂ ਸਿਆਸੀ ਕੈਦੀ ਹੋਣਗੇ, ਕੱਲ੍ਹ ਨੂੰ ਉਹਨਾਂ ਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ?
ਹੂੰ। ਜੀ।
ਪਰ ਮੇਨ ਗੱਲ ਤੇ ਇਹੋ ਆ ਕਿ ਤੁਸੀਂ ਜਿਹੜੇ ਲੋਕ ਬਈ ਆਮ ਤੌਰ ਤੇ ਦੇਖੋਗੇ ਕੈਦ 'ਚ ਬੈਠੇ ਆ ਕਿ ਉਹ ਤਿੰਨ ਕਿ ਚਾਰ ਮਹੀਨਿਆਂ ਬਾਅਦ ਛੁੱਟੀ ਤੋਰਨ ਦੇ ਕਾਬਲ ਹੁੰਦੇ ਆ।
ਹੂੰ।
ਕਦੇ ਤੁਸੀਂ ਦੇਖਿਆ ਕਿ ਚੁਟਕੀ 'ਚ ਇੱਦਾਂ ਛੁੱਟੀ ਮਨਜ਼ੂਰ ਹੋ ਜਾਵੇ? ਕਿਉਂਕਿ ਉੱਥੇ ਪ੍ਰੋਸੀਜਰ ਹੀ ਇੰਨਾ ਹੁੰਦਾ ਕਿ ਪਹਿਲੀ ਛੁੱਟੀ ਆਮ ਕੈਦੀ ਨੂੰ ਮਿਲਦਿਆਂ ਮਿਲਦਿਆਂ ਸਾਲ ਲੱਗ ਜਾਂਦਾ ਐਟ ਲੀਸਟ।
ਹੂੰ। ਜੀ।
ਮਤਲਬ ਕਿ ਮੋਟੇ ਤੌਰ ਤੇ ਲਾ ਲਓ ਅੱਠ ਮਹੀਨੇ ਤੋਂ ਸਾਲ ਦਾ ਪ੍ਰੋਸੀਜਰ ਹੈ।
ਕਾਰਵਾਈ ਇੰਨੀ ਜ਼ਿਆਦਾ ਹੋ ਜਾਂਦੀ।
ਹਾਂਜੀ, ਤੇ ਇੱਧਰ ਭਾਈ ਸਾਹਿਬ ਹੋਰਾਂ ਨੂੰ ਤੇ ਚੁਟਕੀਆਂ 'ਚ ਹੁਣ ਦੱਸਦੇ ਕਿ ਉਹ ਆ ਵੀ ਗਏ ਆ, ਫੋਨ ਵਗੈਰਾ ਨਹੀਂ ਚੁੱਕਦੇ।
ਹੂੰ।
ਕਹਿੰਦੇ ਹੋਣੇ ਵੀ ਗੁੱਪ ਚੁੱਪ ਗੁੱਪ ਚੁੱਪ ਤਰੀਕੇ ਨਾਲ ਜਿਵੇਂ ਅੱਗੇ ਇਲਾਕਾ ਚੱਲੀ ਜਾਂਦਾ, ਵਿਧਾਨ ਸਭਾ ਦਾ ਖੇਤਰ ਚੱਲੀ ਜਾਂਦਾ, ਉਹ ਵੀ ਇਹ ਵੀ ਚੱਲੀ ਜਾਊਗਾ।
ਚੱਲਣਗੇ। ਹੂੰ।